ਜੁਝਾਰੂ ਯੋਧਿਓ, ਆਪ ਜੀ ਨੂੰ ਪਤਾ ਹੈ ਜੋ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਆਪਾਂ ਅੱਜ ਸਾਰੇ ਪੰਜਾਬ ਵਾਸ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਆਪ ਦੇ ਐਮਐਲਏ ਹੈ, ਸਾਰਿਆਂ ਦੇ ਬਾਰਾਂ ਦੇ ਵਿੱਚ ਆਪਾਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਪ ਜੀ ਨੂੰ ਦੱਸ ਦਈਏ, ਪਹਿਲਾਂ ਬੁਲਾਰਿਆਂ ਨੇ ਦੱਸਿਆ ਵੀ ਹੈ ਕਿ ਰੋਸ ਪ੍ਰਦਰਸ਼ਨ ਦਾ ਮਤਲਬ ਜੋ ਕਿ ਪਿੱਛੇ ਦੇ ਜਦੋਂ ਰਾਜ ਸੱਤਾ 'ਚ ਆਉਣ ਤੋਂ ਬਾਅਦ ਕੀ ਕੁਝ ਕਹਿਣਾ ਹੁੰਦਾ ਸੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਤੇ ਬਾਅਦ ਦੇ ਵਿੱਚ ਵੀ ਆਪਾਂ ਨੂੰ ਇਹੀ ਚੀਜ਼ਾਂ ਕਹਿੰਦਾ ਰਿਹਾ ਕਿ ਭਾਈ ਤੁਸੀਂ ਰੋਸ ਪ੍ਰਦਰਸ਼ਨ ਸੜਕਾਂ ਤੇ ਤਾਂ ਮੁਜ਼ਾਹਰੇ ਨਾ ਕਰਿਆ ਕਰੋ, ਕਿਰਪਾ ਕਰਕੇ ਮੇਰੇ ਦਰ ਤੇ ਆਓ, ਮੇਰੇ ਕੋਲੇ ਆਓ, ਮੇਰੇ ਦਰਵਾਜ਼ੇ ਖੁੱਲ੍ਹੇ ਨੇ। ਸੋ ਉਹਦੀ ਇਸ ਗੱਲ ਨੂੰ ਮੰਨਦੇ ਹੋਏ ਆਪਾਂ ਸੰਯੁਕਤ ਮੋਰਚੇ ਕਨੀਓਂ ਪੰਜ ਤਰੀਕ ਦਾ ਸੱਦਾ ਦਿੱਤਾ ਸੀ ਕਿ ਪੰਜ ਤਰੀਕ ਨੂੰ ਮੁੱਖ ਮੰਤਰੀ ਤੋਂ ਮੰਗਾਂ ਖਾਤਰ ਇੱਕ ਜਗ੍ਹਾ ਮੰਗੀ ਸੀ, ਕੋਲੇ ਵਿਹਲੀ ਥਾਂ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨ ਵਾਸਤੇ ਜਗ੍ਹਾ ਦੇ ਦੇ। ਕਿੱਡੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦਾ ਇੱਕ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚੋਂ ਪੁੱਠਾ ਸਿੱਧਾ ਬੋਲ ਕੇ ਭੱਜਿਆ। ਸੋ ਇਹਨੂੰ ਇਹ ਹੋ ਗਿਆ ਕਿ ਜਿਵੇਂ ਅਸੀਂ ਦੂਸਰੀਆਂ ਛੋਟੀਆਂ ਜਥੇਬੰਦੀਆਂ ਨੂੰ ਦਬਾ ਕੇ ਪੁੱਠਾ ਸਿੱਧਾ ਬੋਲ ਕੇ ਐਂ ਟਾਈਮ ਟਪਾ ਲੈਂਦੇ ਹਾਂ, ਹੁਣ ਇਹਨੇ ਪੁੱਠਾ ਪੰਗਾ ਲੈ ਲਿਆ ਜਿਹੜਾ ਕਿ ਇਹਨੂੰ ਮਹਿੰਗਾ ਪਊਗਾ। ਉੱਥੋਂ ਭੱਜਣ ਦਾ ਕਾਰਨ ਜਾਂਦਾ ਹੋਇਆ ਕਹਿ ਗਿਆ ਕਿ ਪੰਜ ਤਰੀਕ ਨੂੰ ਜੋ ਕੁਝ ਕਰਨਾ ਤੁਸੀਂ ਕਰ ਲਿਓ, ਮੈਂ ਗਾਹਾਂ ਦੇਖੂੰਗਾ। ਕਿਉਂਕਿ ਪੰਜ ਤਰੀਕ ਤੋਂ ਦੇ ਆਉਣ ਤੋਂ ਸ਼ਾਮ ਨੂੰ ਆਪਣੇ ਜਿੰਨੇ ਵੀ ਜ਼ਿਲ੍ਹੇ ਦੇ, ਬਲਾਕ ਦੇ, ਸੂਬੇ ਦੇ ਆਗੂ ਸੀ, ਐਸਕੇਐਮ ਦੇ, ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ, ਕਿਸੇ ਨੂੰ ਜ਼ਿਆਦਾ ਨੂੰ ਨਜ਼ਰਬੰਦ ਕੀਤਾ। ਆਪਾਂ ਇਸ ਦੇ ਰੋਸ ਵਜੋਂ ਨਜ਼ਰਬੰਦ ਕੀਤੇ ਤੇ ਜੇਲ੍ਹਾਂ 'ਚ ਸੁੱਟੇ ਹੋਏ ਆਪਣੇ ਆਗੂਆਂ ਦੇ ਰੋਸ ਵਜੋਂ ਜੋ ਐਸਕੇਐਮ ਨੇ ਸੱਦਾ ਦਿੱਤਾ ਸੀ ਅੱਜ ਦਾ ਕਿ ਸਾਰੇ ਐਮਐਲਏ ਦੇ ਵਿਧਾਇਕਾਂ ਦੇ ਬਾਰਾਂ ਦੇ ਅੱਗੇ ਧਰਨੇ ਦੇਵਾਂਗੇ ਤੇ ਆਪਾਂ ਚੈਲੰਜ ਕਰਾਂਗੇ ਮੁੱਖ ਮੰਤਰੀ ਨੂੰ। ਅਸੀਂ ਮੀਡੀਆ ਰਾਹੀਂ ਮੁੱਖ ਮੰਤਰੀ ਨੂੰ ਚੈਲੰਜ ਕਰਨਾ ਚਾਹੁੰਦੇ ਹਾਂ ਕਿ ਹੁਣ ਤੂੰ ਤਕੜਾ ਹੋ ਜਾ, ਪੰਜਾਬ ਵਾਸੀ ਜਾਗ ਚੁੱਕੇ ਐ, ਤੇਰੀਆਂ ਉਹ ਚਾਲਾਂ 'ਚ ਨਹੀਂ ਆਉਣਗੇ, ਤੈਨੂੰ ਆਉਣ ਵਾਲੀ ਸਤਾਈ ਨੂੰ ਦਿਖਾਵਾਂਗੇ ਪੈਂਤਰਾ, ਭੱਜ ਜਿੱਥੇ ਭੱਜੇਗਾ। ਸੋ ਬੇਨਤੀ ਹੈ ਕਿ ਸਾਰੇ ਜਾਣੇ ਪਿਆਰੇ ਵੀਰੋ, ਸਾਥੀਓ, ਆਪੋ ਆਪਣੇ ਜਥੇਬੰਦੀਆਂ ਦੇ ਵਿੱਚ ਵੱਧ ਤੋਂ ਵੱਧ ਨੁਮਾਇੰਦਗੀ ਕਰੋ, ਜੁੜੋ। ਜਥੇਬੰਦੀ ਕੋਈ ਮਾੜੀ ਨਹੀਂ, ਜਿਹੜੀ ਮਰਜ਼ੀ ਜਥੇਬੰਦੀ ਨਾਲ ਜੁੜੋ, ਸਾਰੇ ਜਥੇਬੰਦਕ ਹੋ, ਫੇਰ ਹੀ ਮੁੱਲ ਪਊਗਾ। ਸੋ ਇੰਨੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।